ਇੱਥੋਂ ਵੇਖੋ ਹਵੇਲੀ ਦੀ ਪੂਰੀ ਦ੍ਰਿਸ਼ ਜੀ। ਠੀਕ ਹੈ, ਇਹ ਰਾਏ ਬੁਲਾਰ ਦੀ ਅੰਸ਼ ਵੰਸ਼ ਦੇ ਵਿੱਚੋਂ ਹੀ ਨੇ ਸਾਰੇ?
ਹਾਂ ਜੀ, ਉਹਨਾਂ ਦੇ ਬਿਲਕੁਲ।
ਠੀਕ ਹੈ, ਇਹ ਹਵੇਲੀ ਕਿੰਨੇ ਕੁ ਪੁਰਾਣੀ ਹੈ ਜੀ?
ਇਹ ਪੁਰਾਣੀ ਤਕਰੀਬਨ ਤਕਰੀਬਨ ਕੋਈ 150-200 ਸਾਲ ਪੁਰਾਣੀ ਹੈ।
150-200 ਸਾਲ ਪੁਰਾਣੀ। ਤੇ ਪਰ ਆਹ ਜਿਹੜੀ ਤਸਵੀਰ ਵੇਖੀ ਨਾ ਮੈਂ ਸੱਚੀ ਬਾਗੋ ਬਾਗ ਹੋ ਗਿਆ। ਇਹਦੇ ਲੋ ਕਿੰਨੇ ਪੁਰਾਣੇ ਹੋਣਗੇ, ਕਿੰਨੇ ਪੁਰਾਣੇ ਹੋਣੇ, ਕਿੱਡੀ ਸੋਹਣੀ ਕਾਰਾਗਰੀ ਕੀਤੀ ਆ, ਕਿੰਨਾ ਆਪਣਾ ਇਤਿਹਾਸ ਸਾਂਭਿਆ। ਅੰਦਰ ਆ ਕੇ ਵੇਖੋ ਤੁਸੀਂ, ਕਿੱਡੀ ਸੋਹਣੀ ਕਾਰਾਗਰੀ ਕੀਤੀ ਆ। ਵਾਹ ਜੀ ਵਾਹ। ਇੱਧਰ ਕਬੂਤਰ ਰੱਖੇ ਹੋਏ ਆ, ਕੁੱਕੜ, ਤੇ ਇੱਧਰ ਕਬੂਤਰ। ਵਾਹ, ਕਿਆ ਸ਼ੌਂਕ ਆ ਬਈ, ਮੈਨੂੰ ਵੀ ਬੜਾ ਸ਼ੌਂਕ ਸੀ ਕਬੂਤਰਾਂ ਦਾ, ਪਰ ਆਹ ਚੀਜ਼ਾਂ ਵੇਖ ਕੇ ਦਿਲ ਹੀ ਖੁਸ਼ ਹੋ ਜਾਂਦਾ। ਆਓ ਚੱਲਦੇ ਆ ਅੰਦਰ। ਓ ਵਾਹ ਜੀ ਵਾਹ। ਤੇ ਇਹ ਪੁਰਾਣੀ ਤਸਵੀਰ, ਇਸ ਤਰ੍ਹਾਂ ਦੀ ਤਸਵੀਰ ਮੈਂ ਅੱਜ ਤੱਕ ਨਹੀਂ ਦੇਖੀ ਜੀ।
1481।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਆਪਾਂ ਆਏ ਹਾਂ Nankana sahib ਦੇ ਪਿੰਡ, Nankana sahib ਦੇ ਕੋਲ ਇੱਕ ਪਿੰਡ ਦੇ ਵਿੱਚ, ਜਿੱਥੇ ਦੋ ਹਵੇਲੀਆਂ ਨੇ 150-200 ਸਾਲ ਪੁਰਾਣੀਆਂ ਦੱਸੀਆਂ ਜਾਂਦੀਆਂ ਨੇ। ਰਾਏ ਬੁਲਾਰ ਜੀ ਦੀ ਅੰਸ਼ ਵੰਸ਼ ਦੀਆਂ ਇਹ ਹਵੇਲੀਆਂ ਨੇ ਤੇ ਆਪਾਂ ਦੋਵਾਂ ਹਵੇਲੀਆਂ ਦਾ ਤੁਹਾਨੂੰ ਟੂਰ ਕਰਾਵਾਂਗੇ, ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾਵਾਂਗੇ ਇਹ ਦੋਵੇਂ ਹਵੇਲੀਆਂ। ਤੇ ਇਸ ਟਾਈਮ ਆਪਾਂ ਪਿੰਡ 'ਚ ਘੁੰਮੇ ਆ, ਪਿੰਡ ਦੀ ਵੀਡੀਓ ਬਣਾਈ ਆ, ਉਹਦਾ ਬਲੌਗ ਵੱਖਰਾ ਪਾਵਾਂਗੇ। ਤੇ ਹੁਣ ਆਪਾਂ ਬੁਲਾ ਰਹੇ ਆ ਜਿਨ੍ਹਾਂ ਕੋਲ ਚਾਬੀਆਂ ਨੇ ਉਹਨਾਂ ਦੇ ਘਰ ਦੀਆਂ, ਹਵੇਲੀ ਦੀਆਂ, ਤੇ ਉਹਨਾਂ ਤੋਂ ਫਿਰ ਆਪਾਂ ਹਵੇਲੀ ਦੇ ਦਰਸ਼ਨ ਕਰਾਂਗੇ ਤੇ ਤੁਸੀਂ ਵੀ ਜ਼ਰੂਰ ਕਰਿਓ। ਆਓ ਚੱਲਦੇ ਹਾਂ ਹਵੇਲੀ ਦੇਖ। ਤੇ ਹੁਣ ਤੁਹਾਨੂੰ ਰਾਏ ਬੁਲਾਰ ਜੀ ਦੀ ਅੰਸ਼ ਵੰਸ਼ ਦੇ ਵਿੱਚ ਜਿਨ੍ਹਾਂ ਦੀ ਹਵੇਲੀ ਆ ਉਹ ਦਿਖਾਵਾਂਗੇ। ਅੱਜ ਵੀ ਇਹ ਪੁਰਾਣੀ ਹਵੇਲੀ ਮੌਜੂਦ ਆ ਬਹੁਤ ਵਧੀਆ ਹਾਲਤ ਦੇ ਵਿੱਚ। ਆਓ ਆਪਾਂ ਤੁਹਾਨੂੰ ਇਹਦਾ ਟੂਰ ਕਰਾਉਂਦੇ ਆ ਵੀ ਦਿਖਾਉਂਦੇ ਆ ਨਾਲ। ਆਜੋ ਜੀ। ਵਾਹ ਜੀ ਵਾਹ, ਕਿਆ ਬਾਤ ਆ। ਦੇਖ ਲਓ ਉਸ ਸਮੇਂ ਦੇ ਚਵਾਰੇ, ਸਾਰਾ ਕੁਛ ਅੱਜ ਵੀ ਸਾਂਭ ਕੇ ਰੱਖਿਆ ਹੋਇਆ। ਵਾਹ, ਉਹੀ ਖਿੜਕੀਆਂ, ਉਦਾਂ ਦੀਆਂ ਉੱਪਰ ਪਰਛੱਤੀਆਂ ਬਣੀਆਂ ਹੋਈਆਂ, ਚੁਬਾਰੇ, ਸਾਰਾ ਕੁਛ। ਵਾਹ ਜੀ ਵਾਹ। ਤੇ ਆਓ ਅੰਦਰ ਚੱਲਦੇ ਆ, ਅੰਦਰੋਂ ਵੀ ਆ ਕੇ ਤੁਹਾਨੂੰ ਦਿਖਾਉਂਦੇ ਆ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਆ ਇਹਨਾਂ ਦਾ ਜਿਨ੍ਹਾਂ ਨੇ ਇਹ ਹਵੇਲੀਆਂ ਸਾਂਭ ਕੇ ਰੱਖੀਆਂ। ਆ ਦੇਖ ਲਓ, ਉਹੀ ਦਰਵਾਜ਼ੇ, ਉਹੀ ਦਰਵਾਜ਼ੇ ਪੁਰਾਣੇ ਅੱਜ ਵੀ ਉਸੇ ਹੀ ਤਰ੍ਹਾਂ ਮੌਜੂਦ ਨੇ। ਇਹ ਦੇਖ ਲਓ ਕਿੰਨੇ ਪੁਰਾਣੇ ਹੋਣਗੇ, ਕਿੰਨੇ ਪੁਰਾਣੇ ਹੋਣੇ, ਕਿੱਡੀ ਸੋਹਣੀ ਕਾਰਾਗਰੀ ਕੀਤੀ ਆ, ਕਿੰਨਾ ਆਪਣਾ ਇਤਿਹਾਸ ਸਾਂਭਿਆ। ਅੰਦਰ ਆ ਕੇ ਵੇਖੋ ਤੁਸੀਂ, ਦੇਖੋ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਉੱਪਰ ਦਿਖਾਓ ਭਾਜੀ ਸਾਹਿਬ, ਸਾਰਾ ਹੀ ਦਿਖਾਓ ਕਮਰਾ ਕਿ ਇਹ ਪੁਰਾਣੀ ਹਵੇਲੀ ਅੱਜ ਤੋਂ ਘੱਟੋ ਘੱਟ ਪਾਰਟੀਸ਼ਨ ਤੋਂ ਵੀ ਪਹਿਲਾਂ ਦੀ 100 ਸਾਲ ਪੁਰਾਣੀ ਇਹ ਹਵੇਲੀ ਆ। ਤੇ ਹਵੇਲੀ ਦੇ ਵਿੱਚ ਆ ਕੰਧ ਨਿਕਲੀ ਹੋਈ ਆ ਤੇ ਉਹ ਬੱਚੇ ਉੱਪਰ ਚੜ੍ਹ ਗਏ ਆਪਾਂ ਨੂੰ ਦੇਖਣ ਦੇ ਲਈ। ਕਿਆ ਬਾਤ ਆ।
ਇਹਨਾਂ ਦੇ ਬੂਹੇ ਬਾਰੀਆਂ ਉੱਪਰ ਸਾਰੀਆਂ ਹੀ ਪੁਰਾਣੇ ਸਮੇਂ ਦੀਆਂ ਉਸੇ ਹਾਲਾਤ ਦੇ ਉਹ ਉਦਾਂ ਹੀ ਰੱਖੀਆਂ ਨੇ, ਕੋਈ ਚੇਂਜ ਨਹੀਂ ਕੀਤਾ। ਬਹੁਤ ਵਧੀਆ ਲੱਗਦਾ ਆ। ਅੰਦਰ ਦੀਵੇ ਦੂਵੇ ਰੱਖਣ ਨੂੰ ਆਲੇ ਬਣੇ ਆ, ਇੱਥੇ ਦੀਵੇ ਦੂਵੇ ਰੱਖਦੇ ਸੀ ਰੋਸ਼ਨੀ ਲਈ। ਤੇ ਇਹ ਹਵੇਲੀ ਦੇ ਵਿੱਚ ਕੰਧ ਵੱਜੀ ਆ, ਇਹ ਹੁਣ ਆਪਾਂ ਨੂੰ ਨਹੀਂ ਪਤਾ ਕਿਉਂ ਵੱਜੀ ਆ। ਭਾਈ ਸਾਹਿਬ, ਇਹਨਾਂ ਕੋਲ ਚਾਬੀਆਂ ਹੁੰਦੀਆਂ ਨੇ ਹਵੇਲੀ ਦੀਆਂ। ਕੁਝ ਤੁਸੀਂ ਦੱਸੋਗੇ ਹਵੇਲੀ ਬਾਰੇ ਜੀ? ਇਹ ਕੰਧ ਕਿਉਂ ਵੱਜੀ ਹੈ ਜੀ ਵਿੱਚ?
ਇਹ ਦੋ ਭਾਈ ਸੀ, ਇਹ ਵਿੱਚ ਵੰਡ ਹੋ ਗਈ ਰਾਹ ਬੁਲਾਰ ਤੋਂ ਬਾਅਦ ਜੀ।
ਠੀਕ ਹੈ ਜੀ। ਅੱਛਾ ਜੀ, ਆਓ ਇੱਧਰ ਨੂੰ ਆਪਾਂ ਅੰਦਰ ਵੀ ਚੱਲਦੇ ਹਾਂ ਨਾਲ ਨਾਲ।
ਇਹ ਦੋਨਾਂ ਭਾਈਆਂ ਦੀ ਵੰਡ ਹੋ ਗਈ ਲੱਗ
ਅੱਛਾ, ਇਹ ਦੋ ਭਾਈ ਸੀ, ਉਹਨਾਂ ਦੀ ਵੰਡ ਹੋ ਗਈ।
ਆਹ ਵੰਡ ਹੋ ਗਈ, ਲਹਿਦਾ ਹੋ ਗਏ।
ਠੀਕ ਹੈ, ਇਹ ਰਾਏ ਬੁਲਾਰ ਦੀ ਅੰਸ਼ ਵੰਸ਼ ਦੇ ਵਿੱਚੋਂ ਹੀ ਨੇ ਸਾਰੇ?
ਹਾਂਜੀ ਹਾਂਜੀ, ਚੋਣਾ ਜੀ ਬਿਲਕੁਲ।
ਠੀਕ ਹੈ, ਇਹ ਹਵੇਲੀ ਕਿੰਨੇ ਕੁ ਪੁਰਾਣੀ ਹੈ ਜੀ?
ਇਹ ਪੁਰਾਣੀ ਤਕਰੀਬਨ ਤਕਰੀਬਨ ਕੋਈ 150-200 ਸਾਲ ਪੁਰਾਣੀ ਬਣੀ।
150-200 ਸਾਲ ਪੁਰਾਣੀ, ਪਾਰਟੀਸ਼ਨ ਤੋਂ ਪਹਿਲਾਂ ਦੀ ਹੈ ਫਿਰ, ਹਨਾ?
ਆਹ ਪਾਸ਼ਨ ਪੜੇ ਇਹ ਜੋ ਦਸਤਕਾਰੀ ਉਹਨਾਂ ਦੇ ਹੱਥ ਦੀ ਪਹਿਲੇ ਦੀ ਹੈਗੀ।
ਉਸ ਤੋਂ ਤੇ ਬਹੁਤ ਪਹਿਲਾਂ ਦੀ ਹੈ। ਅੱਛਾ, ਇਹ ਜੋ ਵੀ ਉਹ ਪਹਿਲਾਂ ਦੇ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਆ।
ਆ ਪਹਿਲੇ ਉਸੇ ਤਰ੍ਹਾਂ ਸਾਂਭ ਕੇ ਰੱਖੀ।
ਦੇਖੋ ਕਿੰਨੀ ਕਲਾਕਾਰੀ ਵਧੀਆ ਕੀਤੀ, ਆਰਕੀਟੈਕਟ ਕਿੰਨਾ ਵਧੀਆ ਬਣਾਇਆ, ਡਿਜ਼ਾਈਨ ਕਿੰਨਾ ਵਧੀਆ ਪਾਇਆ ਉਸੇ ਹੀ ਟਾਈਮ ਦੀ। ਆਓ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਹ ਸਾਂਭ ਸੰਭਾਲ ਤੁਸੀਂ ਕਰਦੇ ਹੋ ਇੱਥੇ ਹੁਣ?
ਹਾਂਜੀ, ਅਸੀਂ ਕਰਨੀ।
ਇਹ ਭਾਈ ਸਾਹਿਬ ਇੱਧਰ ਨੂੰ ਆਜੋ। ਇਹ ਭਾਈ ਸਾਹਿਬ ਜੀ ਇੱਥੇ ਸਾਂਭ ਸੰਭਾਲ ਕਰਦੇ ਆ ਭਾਜੀ। ਤੇ ਅੰਦਰੋਂ ਆ ਕੇ ਦਿਖਾਓ ਜੀ, ਉੱਪਰ ਛੱਤ ਤੇ ਕਿੰਨੀ ਮੀਨਾਕਾਰੀ ਕੀਤੀ ਹੋਈ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਇਦਾਂ ਦੀਆਂ ਚੀਜ਼ਾਂ ਸਾਨੂੰ ਆਪਣੇ ਪੰਜਾਬ 'ਚ ਨਹੀਂ ਲੱਭਦੀਆਂ ਜੀ। ਆ ਪਾਕਿਸਤਾਨ ਪੰਜਾਬ ਦੇ ਵਿੱਚ ਇਹ ਚੀਜ਼ਾਂ ਸਾਨੂੰ ਅਕਸਰ ਦੇਖਣ ਨੂੰ ਮਿਲਦੀਆਂ ਨੇ। ਆ ਪੁਰਾਣੇ ਟਾਈਮ ਦੇ ਸੁੱਚ, ਬਿਜਲੀ ਦਾ ਸਾਰਾ ਇੱਧਰ ਵੇਖੋ, ਲਾਗੇ ਲਿਆ ਕੇ ਦਿਖਾਓ ਜੀ। ਇਸ ਤਰ੍ਹਾਂ ਦੇ ਸੁੱਚ ਚੱਲਦੇ ਸੀ ਪਹਿਲਾਂ ਬਿਜਲੀ ਦੇ ਸਾਰੇ, ਤੇ ਜਿਹੜੇ ਹੁਣ ਬੰਦ ਹੋ ਗਏ। ਇਹ ਹਰ ਘਰ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਪਹਿਲਾਂ, ਇਹ ਅਲਮਾਰੀਆਂ ਕੰਧਾਂ ਦੇ ਵਿੱਚ ਬਣਾਈਆਂ ਜਾਂਦੀਆਂ ਸੀ, ਤੇ ਅੱਜ ਵੀ ਕੰਧਾਂ ਦੇ ਵਿੱਚ ਇੱਦਾਂ ਹੀ ਮੌਜੂਦ ਨੇ। ਤੇ ਹੁਣ ਇਹ ਕਲਚਰ, ਇਹ ਸਾਰਾ ਕੁਝ ਅਸੀਂ ਭੁੱਲ ਗਏ ਆ। ਆਪਾਂ ਹੁਣ ਮਾਡਰਨ ਹੋ ਗਏ ਆ, ਨਵੇਂ ਸਟਾਈਲ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੱਤਾ।
ਅੰਦਰ ਕਚਰਾ ਸਾ ਰੱਖਿਆ ਉਹਦਾ।
ਵਾਹ ਜੀ ਵਾਹ, ਉਸੇ ਹੀ ਤਰ੍ਹਾਂ ਮੌਜੂਦ ਸਾਰਾ। ਇਹਨਾਂ ਹਵੇਲੀਆਂ ਦੀਆਂ ਛੱਤਾਂ ਬਹੁਤ ਉੱਚੀਆਂ ਹੁੰਦੀਆਂ ਸੀ। ਅੱਜ ਕੱਲ੍ਹ ਤੇ ਆਪਾਂ 10-11 ਫੁੱਟ ਤੇ ਲੈਂਟਰ ਪਾ ਦਿੰਦੇ ਆ, ਪਰ ਇਹ ਛੱਤਾਂ ਬਹੁਤ ਉੱਚੀਆਂ ਰੱਖਦੇ ਸੀ ਪਹਿਲੇ ਟਾਈਮਾਂ ਦੇ ਵਿੱਚ। ਆਓ ਬਾਹਰ ਚੱਲਦੇ ਹਾਂ, ਮਾੜਾ ਜਿਹਾ ਉੱਪਰ ਜਾ ਕੇ ਤੁਹਾਨੂੰ ਉੱਪਰ ਵੀ ਦਾ ਵੀ ਦ੍ਰਿਸ਼ ਦਿਖਾਉਂਦੇ ਆ। ਹਾਂਜੀ ਭਾਜੀ, ਬਹੁਤ ਧੰਨਵਾਦ ਵੀਰ ਜੀ, ਬਹੁਤ ਧੰਨਵਾਦ। ਆਓ ਤੁਸੀਂ ਨਾਲ ਆਓ ਜੀ। ਵਧੀਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਤੇ ਉੱਪਰ ਦਾ ਵੀ ਦ੍ਰਿਸ਼ ਦਿਖਾਉਂਦੇ ਆ। ਆਹ ਦੇਖੋ, ਪੌੜੀਆਂ ਦੇ ਵਿੱਚ ਨਾਲ ਉਹ ਪਾਏ ਹੋਏ ਆ ਜੀ ਬਾਲੇ, ਕਿਉਂਕਿ ਉਸ ਟਾਈਮ ਬਹੁਤ ਮਜ਼ਬੂਤੀ ਦੇ ਨਾਲ ਇਹ ਕੰਮਕਾਰ ਕੀਤਾ ਜਾਂਦਾ ਸੀ। ਵਾਹ ਜੀ ਵਾਹ।
ਤੇ ਉੱਪਰੋਂ ਤੁਹਾਨੂੰ ਦੂਸਰੀ ਸਾਈਡ ਦੀ ਵੀ ਹਵੇਲੀ ਦਿਖਾਉਂਦੇ ਆ। ਉਹ ਸਾਈਡ ਰਹਿੰਦੇ ਆ ਜੀ ਕੋਈ?
ਉਹ ਰਿਹਾਇਸ਼ ਕੀਤੀ ਹੈ।
ਤੇ ਪਰਲੀ ਹਵੇਲੀ 'ਚ ਇੱਥੇ ਦੇ ਜਿਹੜੇ ਲੋਕਲ ਨੇ ਉਹ ਰਹਿੰਦੇ ਨੇ, ਉਹਨਾਂ ਦੀ ਰਿਹਾਇਸ਼ ਆ। ਠੀਕ ਜੀ। ਵਾਹ ਜੀ ਵਾਹ, ਉਸੇ ਤਰ੍ਹਾਂ ਹੀ ਦਰਵਾਜ਼ੇ ਮੌਜੂਦ ਨੇ ਅੱਜ ਵੀ 100 150 ਸਾਲ ਪੁਰਾਣੇ। ਮੀਨਾਕਾਰੀ ਦੇਖੋ, ਕੰਧਾਂ ਤੇ ਪੇਂਟ ਵੇਖੋ। ਇਹ ਵੀ ਪੁਰਾਣਾ ਹੀ ਹੈ ਭਾਈ ਸਾਹਿਬ ਜੀ? ਇਹ ਕਦੋਂ ਕੁ ਦਾ ਕੀਤਾ ਹੈ?
ਇਹ ਦੁਬਾਰਾ ਕੀਤਾ ਗਿਆ ਪੇਂਟ। ਇਹ ਕੋਈ ਫਿਲਮ ਵਾਲੇ ਸਾਡੇ ਕੋਲ, ਉਹਨਾਂ ਕੋਲ ਕੀਤੀ ਸੀ ਦਸਤਕਾਰੀ ਦੁਬਾਰਾ। ਪਹਿਲੇ ਦਸਤਕਾਰੀ ਹੋਰ ਬਹੁਤ ਸੋਹਣੀ ਸੀ ਉਹ ਤਾਂ।
ਠੀਕ ਹੈ ਜੀ। ਅੱਛਾ, ਉਹ ਥੱਲੇ?
ਉਹ ਥੱਲੇ ਅਜੇ ਮੌਜੂਦ ਹੈਗੀ, ਲੇਕਿਨ ਉਹ ਤੋਂ ਦੁਬਾਰਾ ਕਰ ਦੇਣਾ ਆਪਣੇ।
ਠੀਕ ਹੈ ਜੀ। ਤੇ ਇਹ ਤਾਂ ਬਹੁਤ ਵਧੀਆ ਅਜੇ ਮਜ਼ਬੂਤੀ ਦੇ ਵਿੱਚ ਆ।
ਹਾਂਜੀ।
ਵਾਹ ਜੀ ਵਾਹ।
ਯਾਰ ਇਹਨਾਂ ਤਸਲੀਮ, ਇਹਨਾਂ ਨੇ ਕਰੀ ਨਾ ਪਿੱਛਾ ਕਰਿਆ ਤਸਲੀਮ।
ਸੋਟਾ ਵਾਲਾ ਸੋਟਾ ਸੋਟਾ ਨਾ ਸੈੱਟ ਕਰਾਂ।
ਇੱਥੇ ਰੁਕ ਜਾ, ਇੱਥੇ ਅੱਗੇ ਨਹੀਂ ਆਉਣਾ ਤੁਸੀਂ। ਓਕੇ, ਇੱਥੇ ਬਾਹਰ ਚੱਲਦੇ ਆਪਾਂ ਬਾਹਰ। ਓਕੇ, ਇੱਥੇ ਰੁਕ।
ਮੈਂ ਇਹਨਾਂ ਨੂੰ ਪਿੱਛਾ ਰੱਖ।
ਉੱਪਰੋਂ ਪੂਰਾ ਪਿੰਡ ਆਪਾਂ ਨੂੰ ਨਜ਼ਰ ਆਊਗਾ। ਇੱਕ ਹਵੇਲੀ ਹੋਰ ਨਜ਼ਰ ਆ ਰਹੀ ਹੈ। ਵਾਹ ਜੀ ਵਾਹ, ਕੀ ਬਾਤ ਹੈ। ਇਧਰਲੀ ਸਾਈਡ ਮਸਜਿਦ ਆ, ਉਹ ਸਾਹਮਣੇ ਸਕੂਲ, ਤੇ ਇਧਰ ਇੱਕ ਹੋਰ ਹਵੇਲੀ ਆ, ਤੇ ਇੱਧਰ ਸਾਰੇ ਖੇਤ। ਤੇ ਇੱਥੋਂ ਵੇਖੋ ਹਵੇਲੀ ਦੀ ਪੂਰੀ ਦ੍ਰਿਸ਼ ਜੀ। ਤੇ ਇਹ ਵੀਰ ਬੋਲ ਨਹੀਂ ਸਕਦਾ, ਪਰ ਇੰਨਾ ਬੜੀ ਮਿਹਨਤ ਕੀਤੀ ਚਾਬੀ ਲੱਭਣ ਦੇ ਵਿੱਚ, ਤੇ ਇਹਦਾ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੇ ਇਹ ਸੀ ਹਵੇਲੀ ਦਾ ਟੂਰ, ਤੇ ਬੜੀ ਸ਼ਾਨਦਾਰ ਹਵੇਲੀ ਬਈ, ਬੜੀ ਸ਼ਾਨਦਾਰ। ਤੁਸੀਂ ਦੇਖੋ ਤੇ ਸਹੀ ਇੱਕ ਵਾਰੀ ਕਿੰਨੀ ਮਤਲਬ ਘੈਂਟ ਚੀਜ਼ ਪਹਿਲਾਂ ਦੇ ਟਾਈਮ ਦੇ ਵਿੱਚ ਕਿੰਨੀ ਘੈਂਟ ਚੀਜ਼ ਬਣਾਉਂਦੇ ਸੀ। ਆਓ ਹੁਣ ਚੱਲਦੇ ਹਾਂ ਥੱਲੇ, ਥੱਲੋਂ ਵੀ ਆਪਾਂ ਥੋੜਾ ਤੁਹਾਨੂੰ ਦਿਖਾਉਂਦੇ ਹਾਂ ਜਗਾਉਣ ਨੂੰ। ਵਾਹ ਜੀ ਵਾਹ, ਹੁਣ ਚੱਲਦੇ ਹਾਂ ਥੱਲੇ ਜੀ। ਵਾਹ ਜੀ ਵਾਹ, ਕਰੋ ਇੱਕ ਵਾਰੀ ਰੌਣਕ ਚੈੱਕ ਕਰੋ। ਤੇ ਆਪਾਂ ਦੇਖੀ ਆ ਜੀ ਹਵੇਲੀ, ਇਹ 150-200 ਸਾਲ ਪੁਰਾਣੀ ਦੱਸ ਰਹੇ ਆ, ਬਹੁਤ ਵਧੀਆ ਹਾਲਤ ਦੇ ਵਿੱਚ। ਇਹ ਵੀ ਇੱਕ ਹਵੇਲੀ ਆ ਜੀ, ਭਾਈ ਸਾਹਿਬ ਇਹ ਵੀ ਦਿਖਾਉਣ ਲਿਆਏ। ਦੇਖ ਲਓ ਟਾਂਗਾ ਵੀ ਖੜਾ ਹੋਇਆ। ਉਸ ਤੋਂ ਬਾਅਦ ਇੱਕ ਹੋਰ ਹਵੇਲੀ ਦੇ ਵਿੱਚ ਦੇਖ ਲਓ ਪੁਰਾਣਾ ਟਾਂਗਾ ਅੱਜ ਵੀ ਮੌਜੂਦ ਹੈ ਜੀ। ਵਾਹ ਜੀ ਵਾਹ, ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੇ, ਸ਼ੈੱਡ ਦੇ ਥੱਲੇ ਰੱਖਿਆ ਹੋਇਆ।
ਤੇ ਆਓ ਇਹਨਾਂ ਨਾਲ ਇਹ ਵੀ ਗੱਲਬਾਤ ਕਰਦੇ ਆ। ਕਿੰਨੀ ਕੁ ਇਹ ਕਿੰਨੀ ਕੁ ਪੁਰਾਣੀ ਹੈ ਜੀ? ਅੱਛਾ, ਦੋਵੇਂ ਇਕੱਠੀਆਂ ਹੀ ਨੇ, ਉਹੀ ਟਾਈਮ ਦੀਆਂ ਨੇ। ਵਾਹ ਜੀ ਵਾਹ, ਦੇਖ ਲਓ ਕਿੰਨੀ ਸਾਂਭ ਸੰਭਾਲ ਰੱਖੀ ਹੈ, ਕਿੰਨੀ ਕਾਰਾਗਰੀ ਕੀਤੀ ਹੋਈ ਆ ਬਾਈ ਹਵੇਲੀ ਦੇ। ਉਹ ਸਾਹਮਣੇ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਵਾਂਗੇ ਕਿਉਂਕਿ ਲੋਕ ਲੱਗਾ ਹੋਇਆ, ਅੰਦਰ ਜਾ ਨਹੀਂ ਸਕਦੇ ਆਪਾਂ, ਪਰ ਇਹਦੇ ਵੀ ਥੋੜੀ ਜਿਹੀ ਤੁਹਾਨੂੰ ਆਪਾਂ ਦਿਖਾਉਂਦੇ ਆ। ਮਿਲ ਗਈ ਇਜਾਜ਼ਤ? ਚਲੋ ਜੀ, ਇਜਾਜ਼ਤ ਮਿਲ ਗਈ ਆ। ਉਹ ਕਹਿੰਦੇ ਦੇਖੋ ਜਿੱਦਾਂ ਮਰਜ਼ੀ। ਬਹੁਤ ਬਹੁਤ ਧੰਨਵਾਦ ਜਿਸ ਫੈਮਿਲੀ ਕੋਲ ਆ। ਤੁਸੀਂ ਦੇਖੋ ਸਹੀ ਕਾਰਾਗਰੀ, ਕਿੱਡੀ ਸੋਹਣੀ ਕਾਰਾਗਰੀ ਕੀਤੀ ਆ। ਵਾਹ ਜੀ ਵਾਹ, ਇੱਧਰ ਕਬੂਤਰ ਰੱਖੇ ਹੋਏ ਆ, ਕੁੱਕੜ, ਤੇ ਇੱਧਰ ਕਬੂਤਰ। ਵਾਹ, ਕਿਆ ਸ਼ੌਂਕ ਆ ਬਾਈ, ਮੈਨੂੰ ਵੀ ਬੜਾ ਸ਼ੌਂਕ ਸੀ ਕਬੂਤਰਾਂ ਦਾ, ਪਰ ਆਹ ਚੀਜ਼ਾਂ ਵੇਖ ਕੇ ਦਿਲ ਹੀ ਖੁਸ਼ ਹੋ ਜਾਂਦਾ। ਆਓ ਚੱਲਦੇ ਆ ਅੰਦਰ। ਵਾਹ ਜੀ ਵਾਹ, ਕਿਆ ਬਾਤ ਆ। ਉਸੇ ਹੀ ਆਹ ਦੇਖੋ, ਇੱਥੇ ਪਹਿਲਿਆਂ ਸਮਿਆਂ ਦੇ ਵਿੱਚ ਵੀ ਦੀਵੇ ਰੱਖ ਕੇ ਚਲਾਏ ਜਾਂਦੇ ਸਨ। ਦੀਵੇ ਅੱਜ ਵੀ ਮੌਜੂਦ ਨੇ, ਪਤਾ ਨਹੀਂ ਇਹ ਕਿੰਨੇ ਟਾਈਮ ਪੁਰਾਣੇ ਇਹ ਦੀਵੇ ਹੋਣੇ ਆ ਤੇ ਅੱਜ ਵੀ ਮੌਜੂਦ ਆ। ਤੇ ਉੱਪਰ ਸਤੀਰੀਆਂ, ਕੁਛ ਬਾਲੇ ਨਵੇਂ ਆ, ਕੁਛ ਪੁਰਾਣੇ ਆ, ਕਿੱਦਾਂ ਸਾਂਭ ਸੰਭਾਲ ਕੀਤੀ ਆ। ਉਹ ਹੁਣ ਤੁਹਾਨੂੰ ਬਾਬੇ ਨਾਨਕ ਦਾ ਇੱਥੇ ਤਸਵੀਰ ਪਈ ਆ, ਬਚਪਨ ਪਿਆ ਵਾ ਕਹਿ ਰਹੇ, ਉਹ ਦਿਖਾਉਣਗੇ। ਤੇ ਇਹ ਭਾਜੀ ਦਾ ਤੇ ਆਪਾਂ ਵਿਸ਼ੇਸ਼ ਧੰਨਵਾਦ ਕਰਾਂਗੇ, ਤੇ ਬਹੁਤ ਪਿਆਰ ਦਿੰਦੇ, ਬਹੁਤ ਪਿਆਰ ਜੀ। ਆਹ ਦੇਖੋ ਜੀ, ਪਹਿਲਾਂ ਤੇ ਤੁਸੀਂ ਇਹਦਾ ਆਲਾ ਦੁਆਲਾ ਇੱਕ ਵਾਰੀ ਦੇਖੋ, ਆ ਗੱਬੇ ਘਰ ਦੇ ਦਰਖਤ ਆ ਤੇ ਉਸੇ ਤਰ੍ਹਾਂ ਹਵੇਲੀ ਪਈ ਆ ਜੀ। ਇਹ ਹਵੇਲੀ ਵੀ ਕਦੇ ਆਪਣੇ ਕੋਲ ਹੋਇਆ ਕਰਦੀ ਸੀ, ਇੱਥੇ ਵੀ ਆਬਾਦ ਹੋਇਆ ਕਰਦੀ ਸੀ, ਅੱਜ ਇਹ ਇਸੇ ਤਰ੍ਹਾਂ। ਵਾਹ ਜੀ ਵਾਹ, ਆਹ ਦੇ ਕੁਰਸੀ, ਕਿੰਨੀ ਪੁਰਾਣੀ ਕੁਰਸੀ ਇਸੇ ਹੀ ਤਰ੍ਹਾਂ ਪਈ ਆ। ਟੇਬਲ, ਪਹਿਲਿਆਂ ਟਾਈਮਾਂ ਦਾ ਟੇਬਲ ਦੇਖ ਲਓ ਜੀ, ਇਸ ਤਰ੍ਹਾਂ ਦਾ ਟੇਬਲ ਆ, ਚੱਕੀ ਪਈ ਆ। ਤੇ ਇਹ ਅਲਮਾਰੀ ਉਸ ਟਾਈਮ ਦੀ, ਇੱਧਰ ਲੈਂਪ ਵੀ ਪਿਆ। ਵਾਹ ਜੀ, ਕਿੰਨਾ ਕੁਛ ਯਾਰ ਇਹਨਾਂ ਸੰਭਾਲ ਕੇ ਰੱਖਿਆ ਹੋਇਆ।
ਉਹ ਦਸਤਕਾਰੀ ਇੱਧਰ ਵੀ ਦੇਖੋ।
ਓਏ ਹੋਏ ਹੋਏ, ਆਹ ਤੇ ਕਈ ਕੁਛ ਆ ਜੀ। ਆ ਪਹਿਲਿਆਂ ਟਾਈਮਾਂ ਦਾ ਟਰਾਂਸਮੀਟਰ ਹੈ, ਪਰ ਹੁਣ ਹਨੇਰਾ ਹੋ ਗਿਆ, ਹੁਣ ਦਿਖਦਾ ਨਹੀਂ। ਆਓ ਜੀ ਹੁਣ ਦਿਖਾਉਂਦੇ ਆ, ਲਾਈਟ ਜਗਾ ਲਈਏ ਜੀ। ਉੱਪਰ ਛੱਤ ਤੇ ਦੇਖ ਲਓ ਕਿੰਨੀ ਮੀਨਾਕਾਰੀ ਕੀਤੀ ਹੋਈ ਆ ਹਵੇਲੀਆਂ ਦੀ, ਬਹੁਤ ਸੋਹਣੀਆਂ ਬਣਾਈਆਂ ਨੇ। ਤੇ ਭਾਜੀ ਨੇ ਹੁਣ ਫਲੈਸ਼ ਜਗਾਈ ਆ। ਓ ਵਾਹ ਜੀ ਵਾਹ। ਤੇ
ਕਾਲੂ ਮਹਿਤਾ ਬਾਬਾ ਨਾਨਕ।
ਇਹ ਪੁਰਾਣੀ ਤਸਵੀਰ, ਇਸ ਤਰ੍ਹਾਂ ਦੀ ਤਸਵੀਰ ਮੈਂ ਅੱਜ ਤੱਕ ਨਹੀਂ ਦੇਖੀ ਜੀ।
1481।
ਬਾਬਾ ਨਾਨਕ ਇਨ ਦਾ ਦਰਬਾਰ ਆਫ ਰਾਏ ਬੁਲਾਰ ਭੱਟੀ ਜੀ। ਇਹ ਬਾਬਾ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਇਹ ਰਾਏ ਬੁਲਾਰ ਭੱਟੀ ਜੀ ਨੇ। ਆਓ ਆਪਾਂ ਬਾਹਰ ਚੱਲਦੇ ਹਾਂ, ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਉਹ ਤਸਵੀਰ ਵੀ ਲੱਗੀ ਆ।
ਇਹ ਰਾਏ ਹੁਸੈਨ ਖਾਨ ਦੇ, ਰਾਏ ਬੁਲਾਰ ਖਾਨ ਦੇ ਬੇਟੇ,
ਅੱਛਾ, ਰਾਏ ਬੁਲਾਰ ਖਾਨ ਦੇ ਬੇਟੇ,
ਜਿਨ੍ਹਾਂ ਦੇ ਨਾਮ ਤੇ ਇਹ ਪਿੰਡ ਆ ਕੋਟ ਹੁਸੈਨ।
ਹਾਂ, ਦਾ 15ਵੀਂ ਜਨਰੇਸ਼ਨ ਆ ਉਹਨਾਂ ਦੀ, ਰਾਏ ਬੁਲਾਰ ਭੱਟੀ ਜੀ ਦੀ।
ਹਾਂ।
ਵਾਹ ਜੀ ਵਾਹ। ਆਓ ਬਾਹਰ ਜਾ ਕੇ ਪਹਿਲਾਂ ਤੁਹਾਨੂੰ ਫੋਟੋ ਦੇ ਦਰਸ਼ਨ ਕਰਾਉਂਦੇ ਆ ਤੇ ਆਪਾਂ ਉਹਨੂੰ ਫੋਟੋ ਵੀ ਖਿੱਚਦੇ ਆ। ਤੇ ਮੇਰੇ ਹਿਸਾਬ ਨਾਲ ਇਹ ਫੋਟੋ ਪ੍ਰਚਲਿਤ ਹੋਣੀ ਚਾਹੀਦੀ ਆ।
ਅਸੀਂ ਰੈਸ਼
ਵਾਹਿਗੁਰੂ।
ਇਹ ਰੈਸ਼ ਹੋਣੀ ਗਈ ਉੱਧਰ, ਸਾਰਾ ਮਾਲ ਚੁੱਕ ਕੇ ਇੱਧਰ ਰੈਸ਼ ਸ਼ਿਫਟ ਕਰ ਦਿੱਤਾ ਸੀ।
ਅੱਛਾ, ਪਹਿਲਾਂ ਇਹ ਸੀ?
ਨਹੀਂ, ਪਹਿਲੇ ਉਹ ਸੀ।
ਅੱਛਾ, ਉਹ ਰਿਹਾ ਸੀ ਪਹਿਲਾਂ।
ਆ ਉਹ ਰਾਏ ਬੁਲਾਰ ਸੀ, ਉਹ ਰੈਸ਼ ਸਲੋ ਹੋਈ ਹੈ, ਬਾਹਰ ਫਿਰ ਸ਼ਿਫਟ ਕਰ
ਲੋ ਜੀ, ਕਰੋ ਦਰਸ਼ਨ। ਇਹ ਸ੍ਰੀ ਗੁਰੂ ਨਾਨਕ ਦੇਵ ਜੀ, ਇਹ ਰਾਏ ਬੁਲਾਰ ਭੱਟੀ ਤੇ ਇਹ ਉਹਨਾਂ ਦੀ ਦਰਬਾਰ ਲੱਗਾ ਹੋਇਆ। ਤੇ ਛੋਟੀ ਉਮਰ ਦੇ ਵਿੱਚ ਹੀ ਬਾਕੀ ਤੁਸੀਂ ਵੀਡੀਓ ਦੇਖੀ ਆ, ਤੇ ਪਰ ਆਹ ਜਿਹੜੀ ਤਸਵੀਰ ਵੇਖੀ ਨਾ, ਮੈਂ ਸੱਚੀ ਬਾਗੋ ਬਾਗ ਹੋ ਗਿਆ। ਘੱਟਾ ਪਿਆ ਹੋਇਆ ਤਸਵੀਰ ਤੇ, ਪਰ ਇਹ ਪੇਂਟਿੰਗ ਇਦਾਂ ਲੱਗ ਰਿਹਾ ਜਿੱਦਾਂ ਓਰੀਜਨਲ ਹੁੰਦੀ ਪੂਰੀ, ਕਿ ਉਸੇ ਹੀ ਸਮੇਂ ਦੀ ਇਹ ਤਸਵੀਰ ਹੋਵੇ। ਵਾਹਿਗੁਰੂ, ਸ਼ੁਕਰ ਪ੍ਰਮਾਤਮਾ ਦਾ ਬਾਈ। ਦੇਖ ਲਓ, ਜਦੋਂ ਆਉਂਦੇ ਆ ਆਪਾਂ ਇਤਿਹਾਸ ਤਵਾਰੀਖ ਫੋਲਦੇ ਆ, ਬਹੁਤ ਕੁਝ ਮਿਲਦਾ। ਪਾਕਿਸਤਾਨ ਦੇ ਵਿੱਚ ਬਹੁਤ ਕੁਝ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਇੱਕ ਇੱਕ ਚੀਜ਼ ਤੁਹਾਨੂੰ ਅੰਦਰ ਦਿਖਾਈ ਉਸੇ ਤਰ੍ਹਾਂ ਪਈ ਆ ਪੁਰਾਣੀ। ਤੇ ਇਹ ਤਸਵੀਰ ਦੀ ਆਪਾਂ ਫੋਟੋ ਖਿੱਚਦੇ ਹਾਂ, ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਇਹਦੀ ਜਿਹੜਾ ਓਰੀਜਨਲ ਆ, ਜਿੱਦਾਂ ਇਹਦੇ ਨਾਲ ਦੀ ਫੋਟੋ ਕੋਈ ਮਿਲ ਸਕੇ। ਤੇ ਬਹੁਤ ਸ਼ੁਕਰਾਨਾ ਮਹਾਰਾਜ ਦਾ ਤੇ ਇਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸਭ ਕੁਝ ਦਿਖਾਇਆ। ਤੇ ਇਹ ਵੀਰ ਜੀ ਰੱਖ ਲਓ ਤੁਸੀਂ ਅੰਦਰ ਬਾਬਾ ਜੀ ਦੀ ਫੋਟੋ। ਇੱਕ ਮਿੰਟ, ਮੈਨੂੰ ਇੱਥੇ ਪਹਿਲਾਂ ਫੋਨ ਤੋਂ ਨਾ ਫੋਟੋ ਖਿੱਚ ਲੈਣ ਦਿਓ।
ਦਿੱਤਾ। ਲੜ ਬੰਦ। ਇਹ ਖਾਸ ਖਾਸ ਲੋਕਾਂ ਵਾਸਤੇ ਦਿਖਾਈ ਦੀ ਸੀ ਸਾਨੂੰ।
ਵਾਹਿਗੁਰੂ, ਧੰਨਵਾਦ ਵੀਰ ਜੀ ਤੁਸੀਂ ਦਿਖਾਈ ਜੀ।
ਤੁਸੀਂ ਨਾ ਹੀ ਐਸਾ ਲੱਗਦਾ ਹੁਸ਼ਿਆਰਪੁਰ ਦੇ ਹੈਗੇ ਤੇ ਹੁਸ਼ਿਆਰਪੁਰ ਸਾਡੇ ਕਾਫੀ ਦੋਸਤ ਰਹਿੰਦੇ ਜੀ।
ਠੀਕ ਹੈ ਜੀ।
ਅੱਗੇ ਤਿੰਨ ਚਾਰ ਦਫਾ ਰਹੇ ਹੁਸ਼ਿਆਰਪੁਰ ਤੋਂ ਨਾ ਜੀ।
ਅੱਛਾ ਜੀ, ਇਹ ਰੱਖ ਲਓ ਜੀ ਅੰਦਰ। ਤੇ ਨਾ ਇਹ ਵੀਰ ਜੀ ਕਹਿੰਦੇ, ਹਾਂਜੀ,
ਇਹ ਬਾਬਾ ਨਾਨਕ ਦਾ ਬਚਪਨ ਹੈ ਜੀ। ਇਹ ਬਾਬੇ ਦਾ ਬਚਪਨ ਹੈ ਜੀ।
ਇਹ ਬਚਪਨ ਦੇ ਵਿੱਚ ਆ ਤੇ ਰਾਏ ਬੁਲਾਰ ਭੱਟੀ ਜੀ ਕੋਲ ਆਏ ਨੇ।
ਹਾਂਜੀ।
ਵਾਹ ਜੀ ਵਾਹ। ਰੱਖ ਲਓ ਵੀਰ ਜੀ ਅੰਦਰ ਤੁਸੀਂ। ਤੇ ਹੁਣ ਤੁਹਾਨੂੰ ਹਵੇਲੀ ਦੀ ਥੋੜੀ ਜਿਹੀ ਰੌਣਕ ਦਿਖਾ ਦਈਏ ਆਲੇ ਦੁਆਲੇ ਦੀ। ਇਹ ਹੈ ਜੀ ਹਵੇਲੀ, ਅੱਜ ਵੀ ਉਸੇ ਤਰ੍ਹਾਂ ਮੌਜੂਦ। ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊ, ਬਹੁਤ ਕੁਛ ਹੈ ਇਸ ਵੀਡੀਓ ਦੇ ਵਿੱਚ। ਤੇ ਧੰਨਵਾਦ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਵਾਰੀ ਫੇਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਤੇ ਇਹਨਾਂ ਭਾਈ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਹਵੇਲੀ ਦੇ ਦਰਸ਼ਨ ਕਰਵਾਏ, ਦਿਖਾਇਆ ਜੀ। ਤੇ ਜਿੱਦਾਂ ਪਹਿਲਾਂ ਵੀ ਦੱਸਿਆ ਭਾਜੀ ਹੁਣ ਇਹ ਦੇਖ ਰੇਖ ਕਰਦੇ ਆ, ਆਪਾਂ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਹਮੇਸ਼ਾ ਕਿ ਭਾਈ ਸਾਹਿਬ ਇਹਦੀ ਵਧੀਆ ਤਰੀਕੇ ਨਾਲ ਦੇਖ ਰੇਖ ਕਰੋ ਤੇ ਇਹਨੂੰ ਸਾਂਭ ਸੰਭਾਲ ਰੱਖੋ। ਸਾਡੇ ਬਹੁਤ ਸਰਦਾਰ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ, ਉਹ ਇੱਥੇ ਆਉਂਦੇ ਨੇ, ਦੇਖਦੇ ਨੇ, ਜ਼ਰੂਰ ਇਹਨੇ ਸਾਂਭ ਸੰਭਾਲ ਵਧੀਆ ਤਰੀਕੇ ਨਾਲ ਕਰੋ ਜੀ। ਹਾਂ, ਤੇ ਬਹੁਤ ਧੰਨਵਾਦ ਜੀ ਤੁਹਾਡਾ।